ਰਵਿੰਦਰ ਅਰੋੜਾ ਜੀ ਨੇ ਬਹੁਤ ਜ਼ਿਆਦਾ ਕੰਮ ਕੀਤਾ ਹੈਗਾ ਭਾਜਪਾ ਲਈ ਔਰ ਭਾਜਪਾ ਤੋਂ ਵੀ ਉੱਤੇ ਸਮਾਜ ਵਾਸਤੇ, ਸਮਾਜ ਸੇਵੀ ਸੀ ਬੇਸਿਕਲੀ ਉਹ। ਜਿੱਥੇ ਮੇਰੀ ਭੈਣ ਨੂੰ ਵੱਡੀ ਲੀਡ ਤੇ ਜਿਤਾ ਕੇ ਭੇਜਣਗੇ, ਉੱਥੇ ਲੁਧਿਆਣੇ ਦੇ ਵਿੱਚ ਵੀ ਇਸ ਵਾਰੀ ਕਮਲ ਖਿੜੂਗਾ।
ਵਿਰੋਧੀ ਕਹਿੰਦੇ ਨੇ ਕਿ ਉਦੋਂ ਰਾਮ ਨਾਮ ਦਾ ਸਹਾਰਾ ਲੈ ਕੇ ਜਿਹੜਾ ਵਾ ਤਾਂ ਬੀਜੇਪੀ ਨੇ ਅ, ਲੋਕਾਂ ਨੂੰ ਭਰਮ ਪਾਉਣ ਦੀ ਕੋਸ਼ਿਸ਼ ਕੀਤੀ।
ਮੈਨੂੰ ਨਹੀਂ ਪਤਾ ਵਿਰੋਧੀ ਕਿਹਦੇ ਨਾਮ ਦਾ ਸਹਾਰਾ ਲੈਂਦੇ, ਅਸੀਂ ਤਾਂ ਹੁਣ ਵੀ ਰਾਮ ਦੇ ਨਾਮ ਦਾ ਹੀ ਸਹਾਰਾ ਲੈਂਦੇ ਹਾਂ। ਅਸੀਂ ਤਾਂ ਪਰਮਾਤਮਾ ਦਾ ਓਟ ਆਸਰਾ ਲੈ ਕੇ ਚੱਲਦੇ ਹਾਂ, ਪਹਿਲਾਂ ਵੀ ਚੱਲਦੇ ਸੀ, ਹੁਣ ਵੀ ਚੱਲਦੇ ਹਾਂ। ਮੈਨੂੰ ਤੁਸੀਂ ਕੋਈ ਕੰਮ ਗਿਣਾ ਸਕਦੇ ਹੋ ਜਿਹੜਾ Aam Aadmi ਪਾਰਟੀ ਨੇ ਲੁਧਿਆਣੇ 'ਚ ਕੋਈ ਵੱਡਾ ਡਿਵੈਲਪਮੈਂਟ ਦਾ ਕੀਤਾ ਹੋਵੇ? ਇਹਨਾਂ ਨੂੰ ਸਿਰਫ ਬੋਰਡ ਚੇਂਜ ਕਰਨਾ ਆਉਂਦਾ, ਕੂਚੀ ਮਾਰ ਕੇ ਆਪਣੀ ਫੋਟੋ ਲਾਉਣੀ ਆਉਂਦੀ ਹੈ, ਹੋਰ ਕੁਛ ਨਹੀਂ ਕਰਨਾ ਆਉਂਦਾ।
ਨਗਰ ਨਿਗਮ ਚੋਣਾਂ ਨੂੰ ਲੈ ਕੇ ਪੰਜਾਬ ਦਾ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਵਾ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪਣੇ ਪ੍ਰਚਾਰ ਦੇ ਵਿੱਚ ਲਗਾਤਾਰ ਨਿਤਰੇ ਹੋਏ ਨੇ, ਉੱਥੇ ਹੀ ਪਾਰਟੀਆਂ ਦੇ ਵੱਡੇ ਆਗੂ ਵੀ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲ ਕਰਾਂਗੇ ਲੁਧਿਆਣਾ ਦੇ ਵਾਰਡ ਨੰਬਰ ਪੈਂਹਠ ਦੀ, ਜਿੱਥੇ ਬੀਜੇਪੀ ਦੇ ਉਮੀਦਵਾਰ ਰਜਨੀ ਰਵਿੰਦਰ ਅਰੋੜਾ ਵੱਲੋਂ ਜਿੱਥੇ ਪ੍ਰਚਾਰ ਕੀਤਾ ਜਾ ਰਿਹਾ, ਉੱਥੇ ਹੀ ਪਾਰਟੀ ਦੇ ਵੱਡੇ ਆਗੂ ਹਰਜੋਤ ਕਮਲ ਅੱਜ ਉਹਨਾਂ ਦਾ ਸਾਥ ਦੇਣ ਵਾਸਤੇ ਲੁਧਿਆਣਾ ਪਹੁੰਚੇ ਨੇ। ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ ਜਿੱਥੇ ਤੁਸੀਂ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਹੋ, ਪਾਰਟੀ ਦੇ ਵੱਡੇ ਆਗੂ ਵੀ ਤੁਹਾਡੇ ਸਪੋਰਟ ਦੇ ਵਿੱਚ ਉਤਰੇ ਨੇ।
ਮੈਂ ਅਪੀਲ ਕਰਦੀ ਹਾਂ ਕਿ ਜਿਹੜੇ ਮੇਰੇ ਪਤੀ ਨੇ ਇਸ ਸਮਾਜ ਦੇ ਵਿੱਚ ਕੰਮ ਕੀਤੇ ਹੋਏ ਹੈ, ਮੈਂ ਉਹਨਾਂ ਨੂੰ ਅੱਗੇ ਵਧਾ ਸਕਾਂ। ਵੋਟਰਾਂ ਤੋਂ ਅਪੀਲ ਕਰਦੀ ਹਾਂ ਕਿ ਮੈਂ ਇਸ ਦੇ ਵਿੱਚ ਜਿਹਦੀਆਂ ਵੀ ਸ਼ਿਕਾਇਤਾਂ ਨੇ, ਜਿਹੜੀਆਂ ਵੀ ਸੀਵਰੇਜ ਪਾਣੀਆਂ ਦੇ ਨੇ, ਮੈਂ ਉਸ ਨੂੰ ਪੂਰਾ ਕਰ ਸਕਾਂ। ਅਤੇ ਮੈਂ ਅਪ ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਹੜਾ ਮੈਨੂੰ ਇਹ ਮੇਰੇ 'ਤੇ ਆਸ਼ੀਰਵਾਦ ਦੇਣ ਆਏ ਨੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਹਰਜੋਤ ਜੀ ਲਗਾਤਾਰ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ, ਅੱਜ ਇਹਨਾਂ ਦੀ ਸਪੋਰਟ ਦੇ ਵਿੱਚ, ਰਜਨੀ ਅਰੋੜਾ ਜੀ ਦੀ ਸਪੋਰਟ ਦੇ ਵਿੱਚ ਤੁਸੀਂ ਪਹੁੰਚੇ ਹੋ, ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਪਹਿਲਾਂ ਤਾਂ ਤੁਹਾਡਾ ਚਰਚਾ ਵਾਲਿਆਂ ਦਾ ਬਹੁਤ ਧੰਨਵਾਦ, ਤੁਹਾਡਾ ਚੈਨਲ ਤਰੱਕੀਆਂ ਕਰੇ ਔਰ ਤੁਹਾਡੇ ਮਾਧਿਅਮ ਤੋਂ ਮੈਂ ਤੁਹਾਡੇ ਨਾਲ ਜੁੜੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ ਕਹਿੰਦਾ। ਔਰ ਮੇਰੀ ਤਾਂ ਪਾਰਟੀ ਨੇ ਡਿਊਟੀ ਲਾਈ ਵੀ ਹੈ, ਇੱਕ ਪਰਿਵਾਰ ਨਾਲ ਨਿੱਜੀ ਪਿਆਰ ਹੈ। ਰਵਿੰਦਰ ਅਰੋੜਾ ਜੀ ਨੇ ਬਹੁਤ ਜ਼ਿਆਦਾ ਕੰਮ ਕੀਤਾ ਹੈਗਾ ਭਾਜਪਾ ਲਈ ਔਰ ਭਾਜਪਾ ਤੋਂ ਵੀ ਉੱਤੇ ਸਮਾਜ ਵਾਸਤੇ, ਸਮਾਜ ਸੇਵੀ ਸੀ ਬੇਸਿਕਲੀ ਉਹ। ਅਤੇ ਸਾਡੀ ਭੈਣ ਨੂੰ ਪਾਰਟੀ ਨੇ ਉਹਨਾਂ ਦੀਆਂ ਸੇਵਾਵਾਂ ਬਦੌਲਤ ਅੱਜ ਨਵਾਜ਼ਿਆ ਟਿਕਟ ਦੇ ਨਾਲ। ਔਰ ਮੈਨੂੰ ਉਮੀਦ ਹੈ ਕਿ ਜਿਹੜੇ ਸਾਡੇ ਲੁਧਿਆਣੇ ਦੇ ਲੋਕ ਆ ਔਰ ਵਾਰਡ ਨੰਬਰ ਪੈਂਹਠ ਦੇ ਸਾਡੇ ਲੋਕ ਆ, ਜਿੱਥੇ ਮੇਰੀ ਭੈਣ ਨੂੰ ਵੱਡੀ ਲੀਡ ਤੇ ਜਿਤਾ ਕੇ ਭੇਜਣਗੇ, ਉੱਥੇ ਲੁਧਿਆਣੇ ਦੇ ਵਿੱਚ ਵੀ ਇਸ ਵਾਰੀ ਕਮਲ ਖਿੜੂਗਾ ਅਤੇ ਮੇਅਰ ਬਣਾਉਣਗੇ। ਕਿਉਂਕਿ ਇਹ ਲੋਕ ਲੁਧਿਆਣਾ ਜਿਹੜਾ ਪੰਜਾਬ ਦਾ ਸਭ ਤੋਂ ਪ੍ਰਮੁੱਖ ਅਤੇ ਸਿਆਣਿਆਂ 'ਚੋਂ ਗਿਣਿਆ ਜਾਂਦਾ ਸ਼ਹਿਰ ਆ, ਇੱਥੋਂ ਲੋਕਾਂ ਨੇ ਹਮੇਸ਼ਾ ਸੂਝਵਾਨ ਫੈਸਲੇ ਕੀਤੇ ਨੇ। ਆ ਲੋਕ ਸਭਾ ਦੇ ਵਿੱਚ ਵੀ ਤਕਰੀਬਨ ਛਿਆਹਠ ਵੋਟਾਂ 'ਚ ਭਾਜਪਾ ਨੂੰ ਲੀਡ ਦਵਾਈ।
ਸੋ ਹੁਣ ਵੀ ਮੈਨੂੰ ਉਮੀਦ ਹੈ ਕਿ ਇਹ ਲੋਕ ਇਸ ਚੀਜ਼ ਨੂੰ ਸਮਝਦੇ ਹੋਏ ਕਿ ਤਿੰਨ ਸਾਲਾਂ ਦੇ ਵਿੱਚ ਸਰਕਾਰ ਨੇ ਕੋਈ ਇੱਕ ਵੀ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ, ਕੰਮ ਨਹੀਂ ਕੀਤਾ ਜਿਹਨੂੰ ਉਹ ਆਪਣੇ ਨਾਂ ਦੇ ਨਾਲ ਗਿਣਾ ਸਕਦੇ ਹੋਣ। ਲੱਗੇ ਪੱਥਰ ਵੀ ਤੋੜੇ ਗਏ ਆ। ਸੋ ਮੈਂ ਇਹ ਲੋਕਾਂ ਨੂੰ ਤੁਹਾਡੇ ਚੈਨਲ ਤੋਂ ਅਪੀਲ ਵੀ ਕਰਦਾ ਕਿ ਆਓ ਆਪਾਂ ਇੱਥੇ ਵੀ ਸੂਝ-ਬੂਝ ਦਾ ਸਾਥ ਦਈਏ ਔਰ ਸਿਆਣਪ ਕਰੀਏ, ਕਿਉਂਕਿ ਜਿਹੜੇ ਸਾਢੇ ਅੱਠ ਸੌ ਕਰੋੜ ਜਾਂ ਜਿਹੜੇ ਰੇਲਵੇ ਸਟੇਸ਼ਨ ਦਾ ਪ੍ਰੋਜੈਕਟ ਹੈ, ਐਡੇ ਐਡੇ ਵੱਡੇ ਫਲਾਈਓਵਰ ਹੈ, ਉਹ ਸਾਰੇ ਸੈਂਟਰ ਦੀ ਭਾਜਪਾ ਸਰਕਾਰ ਦੀ ਦੇਣ ਹੈ। ਸੋ ਜੇ ਭਾਜਪਾ ਦਾ ਮੇਅਰ ਬਣਦਾ, ਭਾਜਪਾ ਹੋਰ ਹੌਸਲੇ ਦੇ ਨਾਲ ਇੱਥੇ ਜਿਹੜਾ ਸਮਾਰਟ ਸਿਟੀ ਦਾ ਦਰਜਾ ਲੁਧਿਆਣੇ ਨੂੰ ਦਿੱਤਾ, ਉਹਦੇ ਵਾਸਤੇ, ਉਹਦੀ ਡਿਵੈਲਪਮੈਂਟ ਵਾਸਤੇ ਕੰਮ ਕਰੂਗੀ।
ਹਰਜੋਤ ਜੀ, ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਕਹਿ ਰਹੇ ਹੋ ਕਿ ਲੋਕ ਸਭਾ ਚੋਣਾਂ ਦੇ ਵਿੱਚ ਪੈਂਹਠ ਤੋਂ ਛਿਆਹਠ ਵਾਰਡ ਜਿਹੜੇ ਨੇ ਲੋਕਾਂ ਨੇ ਤੁਹਾਡੇ ਬੀਜੇਪੀ ਦੇ ਹੱਕ ਦੇ ਵਿੱਚ ਉਮੀਦਵਾਰ ਨੂੰ ਦਿੱਤੇ, ਪਰ ਵਿਰੋਧੀ ਕਹਿੰਦੇ ਨੇ ਕਿ ਉਦੋਂ ਰਾਮ ਨਾਮ ਦਾ ਸਹਾਰਾ ਲੈ ਕੇ ਜਿਹੜਾ ਵਾ ਤਾਂ ਬੀਜੇਪੀ ਨੇ ਲੋਕਾਂ ਨੂੰ ਭਰਮ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਮੈਨੂੰ ਨਹੀਂ ਪਤਾ ਵਿਰੋਧੀ ਕਿਹਦੇ ਨਾਮ ਦਾ ਸਹਾਰਾ ਲੈਂਦੇ, ਅਸੀਂ ਤਾਂ ਹੁਣ ਵੀ ਰਾਮ ਦੇ ਨਾਮ ਦਾ ਹੀ ਸਹਾਰਾ ਲੈਂਦੇ ਹਾਂ। ਗੁਰਬਾਣੀ ਭਰੀ ਪਈ ਹੈ ਇਸ ਗੱਲ ਨਾਲ, ਅਵਲ ਅੱਲਾ ਨੂਰ ਉਪਾਏ ਕੁਦਰਤ ਕੇ ਸਭ ਬੰਦੇ, ਹੈ ਨਾ? ਜਾਂ ਤੁਸੀਂ ਐਂ ਕਹਿ ਲਓ ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਸਾਨੂੰ ਤਾਂ ਉਹਦੇ 'ਚ ਕੋਈ ਫਰਕ ਨਹੀਂ ਦਿਸਦਾ। ਅਸੀਂ ਤਾਂ ਪਰਮਾਤਮਾ ਦਾ ਓਟ ਆਸਰਾ ਲੈ ਕੇ ਚੱਲਦੇ ਹਾਂ, ਪਹਿਲਾਂ ਵੀ ਚੱਲਦੇ ਸੀ, ਹੁਣ ਵੀ ਚੱਲਦੇ ਹਾਂ, ਤਾਂ ਉਹ ਆਪ ਹੀ ਸਹਾਇਤਾ ਕਰਨਗੇ ਜੀ। ਅਤੇ ਇਹ ਤਾਂ ਕੋਈ ਗੱਲ ਨਹੀਂ ਕਿ ਉਦੋਂ ਰਾਮ ਦਾ ਆਸਰਾ ਲੈ ਕੇ ਜਿੱਤ ਲਏ ਸੀ, ਅਸੀਂ ਹੁਣ ਵੀ ਰਾਮ ਦੇ ਆਸਰੇ ਨਾਲ ਹੀ ਜਿੱਤਣਾ। ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ, ਲੋਕਾਂ ਦੇ ਪਿਆਰ ਦੇ ਨਾਲ ਹੀ ਜਿੱਤਣਾ ਅਸੀਂ ਤਾਂ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਜਿੱਤਾਂਗੇ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਿ ਢਾਈ ਸਾਲ ਕੰਮ ਕੀਤੇ ਨੇ ਤੇ ਲੋਕਾਂ ਨੂੰ ਪਹਿਲੀਆਂ ਗਰੰਟੀਆਂ ਵੀ ਪੂਰੀਆਂ ਕੀਤੀਆਂ ਤੇ ਹੁਣ ਨਵੀਆਂ ਗਰੰਟੀਆਂ ਉਹਨਾਂ ਨੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਦਿੱਤੀਆਂ ਵਾ।
ਤੁਸੀਂ ਸਾਰਾ ਦਿਨ ਸਾਰੀਆਂ ਪਾਰਟੀਆਂ ਦੇ ਨਾਲ ਤੁਹਾਡਾ ਰਾਬਤਾ ਰਹਿੰਦਾ, ਮੈਨੂੰ ਤੁਸੀਂ ਕੋਈ ਕੰਮ ਗਿਣਾ ਸਕਦੇ ਹੋ ਜਿਹੜਾ Aam Aadmi ਪਾਰਟੀ ਨੇ ਲੁਧਿਆਣੇ 'ਚ ਕੋਈ ਵੱਡਾ ਡਿਵੈਲਪਮੈਂਟ ਦਾ ਕੀਤਾ ਹੋਵੇ?
ਬਿਜਲੀ ਦੀ ਗਰੰਟੀ ਕਹਿੰਦੇ ਨੇ ਕਿ ਨੱਬੇ ਪਰਸੈਂਟ ਲੋਕ ਜਿਹੜੇ ਨੇ ਬਿਜਲੀ ਦੇ ਫ੍ਰੀ ਬਿੱਲ ਆ ਰਹੇ ਨੇ।
ਇੱਕ ਕੰਮ ਤੋਂ ਬਿਨਾਂ ਹੋਰ ਕੋਈ ਕੀਤਾ? ਉਹ ਵੀ ਰੋਜ਼ ਉੱਥੋਂ ਸੈਂਟਰ ਤੋਂ ਪੈਸੇ ਲੈ ਆਉਂਦੇ ਆ, ਕਰਜ਼ਾ ਲੈ ਆਉਂਦੇ ਆ। ਅੱਜ ਇਹਨਾਂ ਨੂੰ ਪੁੱਛੋ ਬਿਜਲੀ ਬੋਰਡ, ਬਿਜਲੀ ਕਾਰਪੋਰੇਸ਼ਨ ਦੇ ਕਿੰਨੇ ਪੈਸੇ ਸਰਕਾਰ ਨੇ ਦੇਣੇ ਰਹਿੰਦੇ ਆ। ਉਹ ਅਰਬਾਂ ਰੁਪਈਆਂ ਦਾ ਜਿਹੜਾ, ਸੌਰੀ ਕਰੋੜਾਂ ਰੁਪਈਆਂ ਦਾ ਜਿਹੜਾ ਕਰਜ਼ਾ ਚੜ੍ਹਾ ਕੇ ਪੰਜਾਬ ਸਿਰ ਕਾਰਪੋਰੇਸ਼ਨ ਨੂੰ ਅਜੇ ਤਾਈਂ ਪੈਸੇ ਨਹੀਂ ਦਿੱਤੇ। ਕਿੰਨੇ ਕੁ ਪਰਸੈਂਟ ਲੋਕ ਹੋਣਗੇ ਜਿਨ੍ਹਾਂ ਦਾ ਉਨੇ ਯੂਨਿਟ ਦੇ ਨਾਲ ਸਰ ਜਾਂਦਾ? ਔਰ ਉਹ ਕੀਤਾ ਕੀ ਹੈ? ਇਹ ਜਿਹੜਾ You R S ਸੀਗਾ, ਜਿਹੜੇ ਰਸ਼ੀਆ ਵਰਗੇ ਮੁਲਕ ਸੀਗੇ, ਉਹਨਾਂ ਦੇ ਟੋਟੇ ਇਸ ਕਰਕੇ ਹੋ ਗਏ ਕਿਉਂਕਿ ਉਹਨਾਂ ਨੇ ਜਿਹੜੀ ਸਾਮਰਾਜਵਾਦ ਦੀ, ਸਮਾਜਵਾਦ ਦੀ ਗੱਲ ਕੀਤੀ ਸੀ, ਉਹਦੇ ਵਿੱਚ ਕੀ ਸੀਗਾ, ਸਾਰੇ ਇੱਕ ਬਰਾਬਰ ਹੋਣੇ ਚਾਹੀਦੇ ਆ। ਕਿਸ ਤਰੀਕੇ ਨਾਲ ਬਰਾਬਰ ਹੋਣੇ ਆ? ਜੇ ਤੁਹਾਡੀ ਜੇਬ 'ਚ ਪੰਦਰਾਂ ਰੁਪਈਏ, ਮੇਰੇ ਕੋਲ ਪੰਜ ਆ, ਤਾਂ ਉਹ ਕਹਿੰਦੇ ਸੀ ਪੰਜ ਤੁਸੀਂ ਇੱਧਰ ਦੇ ਦਿਓ, ਦੋਨਾਂ ਕੋਲ ਦਸ ਦਸ ਹੋਣ। ਅੱਜ ਇਹ ਕੀ ਨਿਆਂ ਕਰ ਰਹੇ ਆ? ਇੰਡਸਟਰੀ ਨੂੰ, ਆਮ ਆਮ ਸ਼ਹਿਰੀ ਨੂੰ ਬਿਜਲੀ ਦੇ ਰੇਟ ਇੰਨੇ ਵਧਾ ਦਿੱਤੇ ਆ, ਉਹਨਾਂ ਨੂੰ ਪੈਸੇ ਲਾਤੇ, ਤਿੰਨ ਸੌ ਯੂਨਿਟ ਵਾਲਿਆਂ ਨੂੰ ਫ੍ਰੀ ਕਰਤੇ। ਕੋਈ ਘਰੋਂ ਤਾਂ ਲਿਆ ਕੇ ਦੇ ਨਹੀਂ ਰਹੇ, ਇਹ ਖਰੀਦ ਕੇ ਮੁੱਲ ਬਿਜਲੀ ਲੈ ਕੇ ਦੇ ਰਹੇ ਆ। ਕਿੱਥੋਂ ਪੈਸੇ ਪੂਰੇ ਕਰਨੇ? ਤੁਸੀਂ ਆਪ ਦੱਸ ਦਿਓ ਮੈਨੂੰ ਕਿ ਆਮ ਸ਼ਹਿਰੀ ਦਾ ਜਿਹੜਾ ਘਰ ਦਾ ਬਿੱਲ ਆ, ਦੁਕਾਨ ਦਾ ਬਿੱਲ ਆ, ਇੰਡਸਟਰੀ ਦਾ ਬਿੱਲ ਆ, ਇਹ ਉਹਦੇ 'ਤੇ ਬੋਝ ਪਾ ਕੇ ਹੀ ਤਿੰਨ ਸੌ ਯੂਨਿਟ ਦਿੱਤਾ ਗਿਆ ਜਾਂ ਕਿਤੋਂ ਇਹਨਾਂ ਨੇ ਹੋਰ ਲਿਆ ਕੇ ਪੈਸੇ ਲਿਆਂਦੇ?
ਕੀ ਲੱਗ ਰਿਹਾ, ਲੁਧਿਆਣਾ ਦੇ ਵਿੱਚ ਆਏ ਹੋ, ਨਗਰ ਨਿਗਮ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ?
ਦੇਖੋ, ਜਿੱਥੇ ਤਿੰਨ ਸੌ ਯੂਨਿਟ ਵਾਲੇ ਆ, ਉੱਥੇ ਹੀ ਲੁਧਿਆਣੇ ਦੇ ਵਿੱਚ ਉਹ ਆ ਜਿਹੜੇ ਉਹਨਾਂ ਦੇ ਪੈਸੇ ਭਰ ਰਹੇ ਆ। ਉਹ ਇੰਡਸਟਰੀਆਂ ਵਾਲਿਆਂ ਦਾ, ਆਮ ਸ਼ਹਿਰੀਆਂ ਦਾ ਬੁਰਾ ਹਾਲ ਆ। ਅੱਜ ਇੱਕ ਵੀ ਕੋਈ ਕੰਮ ਨਹੀਂ ਕੀਤਾ, ਜਦ ਕਿ ਮੋਦੀ ਸਾਹਿਬ ਦੀ ਜਿਹੜੀ ਸਾਡੀ ਬੀਜੇਪੀ ਦੀ ਸੈਂਟਰ ਸਰਕਾਰ ਹੈ, ਸੌ ਬੱਸਾਂ ਦਾ ਉਹਨਾਂ ਨੇ ਫਲੀਟ ਪਾਉਣ ਲੱਗੇ, ਜਿਹੜਾ ਨਾਂ ਇਹ ਮੇਰਾ ਲਈ ਜਾਂਦੇ ਵੀ ਅਸੀਂ ਲੱਗੇ ਹਾਂ ਬੱਸਾਂ ਪਾਉਣ। ਉਹ ਸੈਂਟਰ ਦੀਆਂ ਸੈਂਟਰ ਦੀ ਬੱਸਾਂ ਨੇ, ਸੈਂਟਰ ਸੈਂਟਰ ਨੇ ਅੱਗੇ ਇਹਨਾਂ ਨੂੰ ਫੰਡ ਦਿੱਤੇ ਸੀ, ਉਹਦੇ 'ਤੇ Bhagwant Mann ਜੀ ਨੇ ਬਣੇ ਬਣਾਏ ਜਿਹੜੇ ਹੈਲਥ ਸੈਂਟਰ ਸੀ ਉਹਦੇ ਉੱਤੇ ਆਪਣੀ ਫੋਟੋ ਲਾ ਕੇ ਆਮ ਆਦਮੀ ਕਲੀਨਿਕ।
ਈ ਬੱਸ
ਇਹਨਾਂ ਨੂੰ ਸਿਰਫ ਬੋਰਡ ਚੇਂਜ ਕਰਨਾ ਆਉਂਦਾ, ਕੂਚੀ ਮਾਰ ਕੇ ਆਪਣੀ ਫੋਟੋ ਲਾਉਣੀ ਆਉਂਦੀ ਹੈ, ਹੋਰ ਕੁਛ ਨਹੀਂ ਕਰਨਾ ਆਉਂਦਾ। ਸੋ ਲੋਕ ਜਿਹੜੇ ਨੇ ਉਹ ਤਿੰਨਾਂ ਸਾਲਾਂ ਦੇ ਵਿੱਚ ਇੰਨੇ ਕੁ ਤਾਂ ਸਿਆਣੇ ਹੋ ਗਏ ਆ। ਜੇ ਇਹ ਕਹਿੰਦੇ ਕਿ ਅੱਗੇ ਜਿਹੜੇ ਅਸੀਂ ਜਿੱਤੇ ਸੀ ਰਾਮ ਜੀ ਦੇ ਸਹਾਰੇ 'ਤੇ ਜਿੱਤੇ ਸੀ, ਫਿਰ ਇਹ ਰਾਵਣ ਦਾ ਸਹਾਰਾ ਲੈਂਦੇ, ਇਹ ਕਿਹਦਾ ਲੈਂਦੇ ਆ? ਅਸੀਂ ਤਾਂ ਹੁਣ ਵੀ ਰਾਮ ਦੇ ਸਹਾਰੇ ਨਾਲ ਜਿੱਤਾਂਗੇ, ਉਹਦੇ ਓਟ ਆਸਰੇ ਦੇ ਨਾਲ ਅਸੀਂ ਲੜਾਈ ਲੜਾਂਗੇ। ਵੋਟਾਂ ਲੋਕਾਂ ਨੇ ਪਾਉਣੀਆਂ, ਲੋਕਾਂ ਨੂੰ ਕੰਮ ਕਰਕੇ ਦਿਖਾਏ ਆ, ਐਡੇ ਐਡੇ ਫਲਾਈਓਵਰਸ, ਇੰਨੀ ਡਿਵੈਲਪਮੈਂਟ ਜਿਹੜੀ ਇਹ ਬੀਜੇਪੀ ਨੇ ਕੀਤੀ ਆ, ਇਕੱਲੇ ਲੁਧਿਆਣੇ 'ਚ ਨਹੀਂ, ਦੇਸ਼ ਪੱਧਰ 'ਤੇ ਨਾਮ ਜਿਹੜਾ ਹਿੰਦੁਸਤਾਨ ਦਾ ਰੋਸ਼ਨ ਕੀਤਾ। ਉਹਦੇ ਤੋਂ ਲੋਕੀ ਜਾਗਰੂਕ ਨੇ, ਜਾਣਦੇ ਆ, ਔਰ ਅਸੀਂ ਉਹਨਾਂ ਨੂੰ ਇਹ ਭਰੋਸਾ ਵੀ ਦਵਾਉਂਦੇ ਹਾਂ ਕਿ ਭਾਜਪਾ ਆਊਗੀ ਤਾਂ ਡੈਫੀਨੇਟਲੀ ਹੋਰ ਵੱਡੀਆਂ ਗ੍ਰਾਂਟਾਂ ਲਿਆ ਕੇ ਇੱਥੇ ਜਿਹੜੀਆਂ ਕੋਈ ਡਿਵੈਲਪਮੈਂਟ ਦੇ ਕੰਮ ਰਹਿ ਗਏ ਨੇ, ਮੁਸ਼ਕਲਾਂ, ਉਹਨਾਂ ਨੂੰ ਜ਼ਰੂਰ ਹੱਲ ਕਰਾਵਾਂਗੇ।
ਕੀ ਅਪੀਲ ਕਰਦੇ ਹੋ?
ਅਪੀਲ ਤਾਂ ਤੁਹਾਡੇ ਚੈਨਲ ਤੋਂ ਲੋਕਾਂ ਨੂੰ ਇਹੀ ਕਰਦੇ ਹਾਂ ਕਿ ਮੇਰੀ ਭੈਣ ਪੈਂਹਠ ਨੰਬਰ ਵਾਰਡ 'ਚੋਂ ਰਜਨੀ ਜੀ, ਇਹਨਾਂ ਨੂੰ ਵੀ ਜਿਤਾਓ, ਔਰ ਜਿਹੜੇ ਬਾਕੀ ਭਾਜਪਾ ਦੇ ਇੱਥੋਂ ਕੈਂਡੀਡੇਟ ਨੇ ਉਹਨਾਂ ਨੂੰ ਵੀ ਵੱਡੀ ਲੀਡ 'ਤੇ। ਜਿਸ ਤਰੀਕੇ ਨਾਲ ਤੁਸੀਂ ਲੋਕ ਸਭਾ ਦੇ ਵਿੱਚ ਸਮਰਥਨ ਤੇ ਸਾਥ ਦਿੱਤਾ ਸੀ, ਉਸੇ ਤਰੀਕੇ ਨਾਲ ਹੁਣ ਵੀ ਤੁਸੀਂ ਭਾਜਪਾ ਦਾ ਸਾਥ ਦਿਓ। ਅਸੀਂ ਤੁਹਾਡੇ ਨਾਲ ਇਸ ਗੱਲ ਦਾ ਪ੍ਰੋਮਿਸ ਕਰਦੇ ਹਾਂ ਕਿ ਲੁਧਿਆਣਾ ਜਿਹੜਾ ਕਦੀ ਆਪਣੀ ਸ਼ਾਨ ਦੇ ਨਾਲ ਆਪਣੀ ਆਨ ਦੇ ਨਾਲ ਪੰਜਾਬ ਦਾ ਮਾਨਚੈਸਟਰ ਵਰਗ ਗਿਣਿਆ ਜਾਂਦਾ ਸੀ, ਉਹਦੀ ਆਨ ਸ਼ਾਨ ਬਾਨ ਨੂੰ ਬਹਾਲ ਕਰਨ ਲਈ ਸਿਰ ਤੋੜ ਯਤਨ ਲਾਵਾਂਗੇ ਔਰ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦੇ ਹਾਂ।
ਜੀ ਬਿਲਕੁਲ, ਆ ਸੀਗੇ ਹਰਜੋਤ ਕਮਲ ਜਿਹੜੇ ਅੱਜ ਲੁਧਿਆਣਾ ਚੋਣ ਮੁਹਿੰਮ ਦੇ ਵਿੱਚ ਪਹੁੰਚੇ ਹੋਏ ਨੇ ਤੇ ਲੋਕਾਂ ਨੂੰ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ, ਤੇ ਉੱਥੇ ਇਹ ਵੀ ਕਿਹਾ ਉਹਨਾਂ ਨੇ ਕਿ ਅਗਰ ਬੀਜੇਪੀ ਦਾ ਮੇਅਰ ਬਣਦਾ ਤਾਂ ਸੈਂਟਰ ਤੋਂ ਵੱਡੇ ਫੰਡ ਲਿਆ ਕੇ ਲੁਧਿਆਣਾ ਦੀ ਜਿਹੜੀ ਹੈ ਵੱਡੀ ਡਿਵੈਲਪਮੈਂਟ ਕਰਾਈ ਜਾਵੇਗੀ, ਚਾਹੇ ਉਹ ਬੁੱਢੇ ਨਾਲੇ ਦਾ ਇਸ਼ੂ ਹੋਵੇ, ਚਾਹੇ ਹੋਰ ਇਸ਼ੂ ਹੋਣ, ਉਹ ਸੈਂਟਰ ਦੇ ਫੰਡਾਂ ਦੇ ਨਾਲ ਲੁਧਿਆਣਾ ਦਾ ਮੁੱਦੇ ਹੱਲ ਕਰਵਾਏ ਜਾਣਗੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।